ਕਾਹੇ ਰੇ ਬਨ ਖੋਜਣ ਜਾਈ, ਕਾਹੇ ਰੇ ਬਨ ਖੋਜਣ ਜਾਈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸ ਛਾਈ। ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਏ ਗੁਰ ਗਿਆਨ ਬਿਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਕਾਹੇ ਰੇ ਬਨ ਖੋਜਣ ਜਾਈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਣ ਜਾਈ। waheguru. ਤਰਵਰ ਏਕ ਅਨੰਤ ਡਾਰ ਸ਼ਾਖਾਂ, ਪੁਹਪ ਪੱਤਰ ਰਸ ਭਰੀਆਂ।
ਇਹ ਅੰਮ੍ਰਿਤ ਕੀ ਬਾੜੀ ਹੈ ਰੇ, ਤਿਨ ਹਰ ਪੂਰੈ ਕਰੀਆ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਰਾਮ ਪਰਗਾਸਾ, ਗੁਰਮੁਖ ਬਿਰਲੇ ਜਾਣੀ। ਧੰਨ ਧੰਨ ਭਗਤ ਕਬੀਰ ਜੀ, ਜਿਨ੍ਹਾਂ ਦਾ ਇਹ ਅੰਮ੍ਰਿਤਮਈ ਸ਼ਬਦ ਰਾਮਕਲੀ ਬਾਣੀ ਭਗਤਾਂ ਕੀ ਦੇ ਵਿੱਚ ਇਹ ਛੇਵਾਂ ਸ਼ਬਦ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਸੱਤਰ ਅੰਗ ਉੱਤੇ ਸੁਸ਼ੋਭਿਤ ਹੈ। ਆਓ ਅੱਜ ਇਸ ਦੀ ਵਿਚਾਰ ਕਰੀਏ। ਆਓ ਪਹਿਲਾਂ ਇਸ ਸ਼ਬਦ ਦੀ ਜੋ ਰਹਾਉ ਦੀਆਂ ਪੰਕਤੀਆਂ ਹਨ, ਕਿਉਂਕਿ ਰਹਾਉ ਦੀ ਪੰਕਤੀਆਂ ਹੀ ਸ਼ਬਦ ਦਾ ਸਾਰ ਅੰਸ਼ ਹੁੰਦੀਆਂ ਹਨ ਅਤੇ ਬਾਕੀ ਸ਼ਬਦ ਜੋ ਹੈ ਉਹ ਰਹਾਉ ਦੀਆਂ ਪੰਕਤੀਆਂ ਦਾ ਹੀ ਵਿਸਥਾਰ ਹੁੰਦਾ ਹੈ। ਤਾਂ ਆਓ ਪਹਿਲਾਂ ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਕਰੀਏ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋ ਰਾਮ ਪਰਗਾਸਾ, ਗੁਰਮੁਖ ਬਿਰਲੇ ਜਾਨੀ। ਗੁਰਮੁਖ ਉਹ ਜੋ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ ਹੈ, ਉਹ ਗੁਰਮੁਖ। ਜਿਸ ਨੇ ਗੁਰੂ ਦਾ ਰਸਤਾ ਪੂਰਨ ਤੌਰ ਤੇ ਅਪਣਾ ਲਿਆ ਹੈ, ਉਹ ਹੈ ਗੁਰਮੁਖ। ਗੁਰਮੁਖ ਨੇ ਜੋ ਗੁਰੂ ਦੇ ਰਸਤੇ ਉੱਤੇ ਚੱਲਦਾ ਹੈ, ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ। ਉਸ ਗੁਰਮੁਖ ਨੇ ਜਾਨੀ ਕੀ ਜਾਣ ਲਿਆ? ਰਾਜਾ ਰਾਮ, ਰਾਜਾ ਪ੍ਰਕਾਸ਼ ਰੂਪ ਪ੍ਰਭੂ, ਪ੍ਰਕਾਸ਼ ਸਰੂਪ ਪ੍ਰਭੂ ਜੋ ਹੈ, ਉਸ ਦੇ ਮਿਲਾਪ ਦੀ ਜੋ ਅਵਸਥਾ ਹੈ, ਜਦੋਂ ਉਸ ਪ੍ਰਭੂ ਦਾ ਮਿਲਾਪ ਹੁੰਦਾ ਹੈ, ਉਹ ਅਵਸਥਾ ਕੀ ਬਣਦੀ ਹੈ? ਜਦੋਂ ਅਸੀਂ ਪ੍ਰਭੂ ਦਾ simran ਕਰਦੇ ਹਾਂ, ਪ੍ਰਭੂ ਦੇ simran ਕਰਨ ਦੇ ਨਾਲ ਉਸ ਪ੍ਰਭੂ ਦੇ ਨਾਲ ਮਿਲਾਪ ਹੁੰਦਾ ਹੈ। ਉਹ ਮਿਲਾਪ ਦੀ ਅਵਸਥਾ ਜੋ ਹੈ, ਉਹ ਅਵਸਥਾ ਕੀ ਹੈ? ਇਹ ਹੈ ਰਾਜਾ ਰਾਮ ਕੀ ਕਹਾਣੀ।
ਇਹ ਗੁਰੂ ਦੇ ਨਾਲ ਜੁੜ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਜਦੋਂ ਅਸੀਂ ਉਸ waheguru ਦਾ simran ਕਰਦੇ ਹਾਂ, ਉਸ waheguru ਦੀਆਂ ਸਿਫਤ ਸਲਾਹਾਂ ਕਰਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਪ੍ਰਭੂ ਦੇ ਮਿਲਾਪ ਦੀ ਅਵਸਥਾ ਕੀ ਹੈ, ਕਿ ਉਸ ਰਾਜਾ ਰਾਮ ਦੀ ਕਹਾਣੀ ਕੀ ਹੈ। ਕਿ ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ। ਪ੍ਰਭੂ ਦਾ simran ਕਰਕੇ ਪ੍ਰਭੂ ਦੀ ਜੋ ਮਿਲਾਪ ਅਵਸਥਾ ਹੈ, ਉਹ ਜੋ ਰਾਜਾ ਰਾਮ ਹੈ, ਜੋ ਪ੍ਰਕਾਸ਼ ਰੂਪ waheguru ਹੈ, ਪ੍ਰਕਾਸ਼ ਰੂਪ ਪ੍ਰਭੂ ਹੈ, ਉਸ ਦੇ ਮਿਲਾਪ ਦੀ ਅਵਸਥਾ ਕਿਹੋ ਜਿਹੀ ਹੈ, ਇਹ ਗੁਰਮੁਖ ਜੋ ਗੁਰੂ ਦੇ ਰਸਤੇ ਤੇ ਚੱਲਦਾ ਹੈ ਉਹ ਫਿਰ ਸਮਝ ਲੈਂਦਾ ਹੈ। ਅੰਤਰ ਜੋਤ ਰਾਮ ਪਰਗਾਸਾ, ਜਿਸ ਨੂੰ ਉਸ waheguru ਦੇ ਮਿਲਾਪ ਦੀ ਅਵਸਥਾ ਦਾ ਪਤਾ ਲੱਗ ਜਾਂਦਾ ਹੈ, ਉਸ ਦੇ ਅੰਦਰ ਫਿਰ ਜੋਤ ਜਗ ਜਾਂਦੀ ਹੈ। ਅੰਤਰ ਜੋਤ ਰਾਮ ਪਰਗਾਸਾ, ਉਸ ਦੇ ਅੰਦਰ ਰਾਮ ਦਾ ਪ੍ਰਕਾਸ਼ ਹੋ ਜਾਂਦਾ ਹੈ। ਗੁਰਮੁਖ ਬਿਰਲਾ ਜਾਣੀ, ਪਰ ਕੋਈ ਬਿਰਲਾ ਹੀ ਹੈ ਜੋ ਇਸ ਅਵਸਥਾ ਨੂੰ ਜਾਣਦਾ ਹੈ। ਉਹ ਵਿਰਲਾ ਹੈ ਜੋ ਗੁਰਮੁਖ ਬਣ ਕੇ ਗੁਰੂ ਦੇ ਰਸਤੇ ਉੱਤੇ ਚੱਲਦਾ ਹੈ, ਉਹ ਹੀ ਇਹ ਅਵਸਥਾ ਨੂੰ ਜਾਣਦਾ ਹੈ ਕਿ ਜਦੋਂ ਅਸੀਂ ਉਸ waheguru ਦਾ simran ਕਰਦੇ ਹਾਂ, ਉਸ waheguru ਦੇ ਗੁਣ ਗਾਉਂਦੇ ਹਾਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ, ਸ਼ਬਦਾਂ ਦੇ ਨਾਲ ਜੁੜ ਕੇ ਉਸ waheguru ਦੇ ਗੁਣ ਗਾਉਂਦੇ ਹਾਂ, ਫਿਰ ਸਾਡਾ ਪ੍ਰਭੂ ਦੇ ਨਾਲ ਮਿਲਾਪ ਹੁੰਦਾ ਹੈ। ਉਹ ਮਿਲਾਪ ਦੀ ਅਵਸਥਾ ਕੀ ਹੈ? ਉਹ ਪ੍ਰਭੂ ਜੋ ਪ੍ਰਕਾਸ਼ ਰੂਪ waheguru ਹੈ, ਉਹ ਫਿਰ ਗੁਰਮੁਖ ਹੀ ਜਾਣਦਾ ਹੈ, ਉਹ ਫਿਰ ਕੋਈ ਵਿਰਲਾ ਹੀ ਜਾਣਦਾ ਹੈ, ਕਿਉਂਕਿ ਫਿਰ ਉਸ ਦੇ ਅੰਦਰ ਉਸ waheguru ਦੀ ਜੋਤ ਜਗ ਜਾਂਦੀ ਹੈ, ਉਸ waheguru ਦਾ ਪ੍ਰਕਾਸ਼ ਹੋ ਜਾਂਦਾ ਹੈ। ਤਰਵਰ ਏਕ ਅਨੰਤ ਡਾਰ ਸ਼ਾਖਾਂ, ਪੁਹਪ ਪੱਤਰ ਰਸ ਭਰੀਆਂ। ਗੁਰਮੁਖ ਨੂੰ ਇਹ ਸਮਝ ਆ ਜਾਂਦੀ ਹੈ ਕਿ ਇਹ ਜੋ ਸੰਸਾਰ ਹੈ ਇਹ ਇੱਕ ਤਰਵਰ ਹੈ, ਤਰਵਰ ਦਰਖਤ ਹੈ ਜਿਸ ਦੀਆਂ ਅਨੰਤ ਹੀ ਡਾਰਾਂ ਹਨ, ਅਨੰਤ ਹੀ ਸ਼ਾਖਾਂ ਹਨ। ਇਹ ਜੋ ਜੀਵ ਜੰਤੂ ਹਨ ਇਹ ਸਾਰੀਆਂ ਸਾਰੇ ਹੀ ਉਸ ਦਰਖਤ ਦੇ ਡਾਰਾਂ ਹਨ, ਉਸ ਦੀਆਂ ਸ਼ਾਖਾਂ ਹਨ। ਪੁਹਪ ਪੱਤਰ ਰਸ ਭਰੀਆਂ, ਅਤੇ ਇਹ ਸਾਰੀਆਂ ਹੀ ਡਾਰਾਂ, ਟਹਿਣੀਆਂ, ਸ਼ਾਖਾਂ ਜੋ ਹਨ, ਇਹ ਪੱਤਰਾਂ ਦੇ ਨਾਲ, ਫੁੱਲਾਂ ਦੇ ਨਾਲ ਅਤੇ ਰਸ ਭਰਪੂਰ ਫਲਾਂ ਦੇ ਨਾਲ ਭਰੀਆਂ ਹੋਈਆਂ ਹਨ। ਇਹ ਸਾਰੇ ਜੀਵ ਜੰਤੂ ਜੋ ਹਨ, ਇਹ ਸਾਰੇ ਜੋ ਸੰਸਾਰ ਦੇ ਵਿੱਚ ਜੀਵ ਜੰਤੂ ਹਨ, ਇਹ ਸਾਰੇ ਉਸ waheguru ਦਾ ਜੋ ਇਹ ਸੰਸਾਰ ਜੋ ਹੈ ਇੱਕ ਦਰਖਤ ਦੀ ਨਿਆਈ ਹੈ। ਇਹ ਸਾਰੇ ਉਸ waheguru ਦੇ ਪੈਦਾ ਕੀਤੇ ਹੋਏ ਜੀਵ ਜੰਤ ਉਸ ਦਰਖਤ ਦੀਆਂ ਸ਼ਾਖਾਂ ਹਨ, ਉਸ ਦਰਖਤ ਦੀਆਂ ਟਹਿਣੀਆਂ ਹਨ, ਉਸ ਦੇ ਪੱਤਰ ਹਨ, ਉਸ ਦੇ ਫੁੱਲ ਹਨ ਅਤੇ ਉਸ ਦੇ ਫਲ ਫਲ ਜੋ ਕਿ ਰਸ ਦੇ ਨਾਲ ਭਰੇ ਹੋਏ ਹਨ। ਇਹ ਅੰਮ੍ਰਿਤ ਕੀ ਬਾੜੀ ਹੈ ਰੇ, ਤਿਨ ਹਰ ਪੂਰੈ ਕਰੀਆ। ਇਹ ਜੋ ਸੰਸਾਰ ਹੈ, ਇਹ ਉਸ ਪੂਰੇ ਦਾ ਬਣਾਇਆ ਹੋਇਆ ਹੈ, ਪੂਰੇ ਨੇ ਬਣਾਇਆ ਹੈ। ਇਹ ਅੰਮ੍ਰਿਤ ਕੀ ਬਾੜੀ ਹੈ, ਇਹ ਬਣਾਈ ਹੈ ਉਸ waheguru ਨੇ, ਉਸ ਪੂਰੇ waheguru ਨੇ ਜੋ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ। ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋ ਰਾਮ ਪਰਗਾਸਾ, ਗੁਰਮੁਖ ਬਿਰਲੇ ਜਾਣੀ। ਰਹਾਉ। ਭੰਵਰ ਏਕ ਪੁਹਪ ਰਸ ਬੀਂਦਾ, ਬਾਰਾਂ ਲੇ ਉਰ ਧਰਿਆ। ਭੰਵਰ ਭਵਰਾ, ਇੱਕ ਭਵਰਾ ਜਿਸ ਤਰ੍ਹਾਂ ਪੁਹਪ ਫੁੱਲ, ਫੁੱਲ ਦੇ ਰਸ ਦੇ ਵਿੱਚ ਬੀਧਾ, ਉਸ ਦੇ ਵਿੱਚ ਵਿੱਝ ਜਾਂਦਾ ਹੈ। ਬਾਰਾਂ ਲੇ ਉਰ ਧਰਿਆ, ਬਾਰਾਂ ਫੁੱਲ ਦੀਆਂ ਬਾਰਾਂ ਪੰਖੜੀਆਂ, ਫੁੱਲ ਦੀਆਂ ਬਾਰਾਂ ਪੰਖੜੀਆਂ ਖਿੜੀਆਂ ਹੋਈਆਂ ਹੋਣ ਤਾਂ ਕਹਿੰਦੇ ਆ ਉਹਦੇ ਵਿੱਚ ਪੂਰਨ ਖੜਾਓ ਹੈ ਫੁੱਲ ਦੇ ਵਿੱਚ। ਇਹ ਭਵਰਾ ਜੋ ਹੈ ਉਹ ਰਸ ਬੀਦਾ, ਫੁੱਲ ਦੇ ਰਸ ਦੇ ਵਿੱਚ ਵਿੱਝ ਜਾਂਦਾ ਹੈ। ਬਾਰਾਂ ਲੈ ਉਰ ਧਰੀਆ, ਉਹ ਫੁੱਲ ਜੋ ਪੂਰਨ ਤੌਰ ਤੇ ਖੜਾਓ ਦੇ ਵਿੱਚ ਹੈ, ਜਿਸ ਦੀਆਂ ਸਾਰੀਆਂ ਹੀ ਬਾਰਾਂ ਪੱਤੀਆਂ ਹਨ, ਉਹ ਸਾਰੀਆਂ ਹੀ ਨਿਕਲੀਆਂ ਹੋਈਆਂ ਹਨ, ਉਸ ਦੇ ਵਿੱਚ ਪੂਰਨ ਹੀ ਖੜਾਓ ਹੈ। ਉਸ ਦੇ ਵਿੱਚ ਇਹ ਜੋ ਭੌਰਾ ਹੈ ਆਪਣੇ ਆਪ ਉਸ ਦੇ ਵਿੱਚ ਮਸਤ ਹੋ ਜਾਂਦਾ ਹੈ।
ਇਸੇ ਤਰ੍ਹਾਂ ਜੋ ਗੁਰਮੁਖ ਜਨ ਹਨ, ਉਹ ਉਸ ਪਰਮਾਤਮਾ ਦੇ ਨਾਮ ਦੇ ਰਸ ਦੇ ਵਿੱਚ ਮਸਤ ਹੋ ਜਾਂਦੇ ਹਨ। ਉਸ ਪਰਮਾਤਮਾ ਦਾ ਨਾਮ ਸਿਮਰ ਕੇ ਉਸ ਨਾਮ ਦੇ ਵਿੱਚ ਹੀ ਮਸਤ ਰਹਿੰਦੇ ਹਨ ਅਤੇ ਉਹਨਾਂ ਦੇ ਵਿੱਚ ਵੀ ਪੂਰਨ ਖੜਾਓ ਆ ਜਾਂਦਾ ਹੈ। ਸੋਰਹਾਂ ਮਦੇ ਪਵਨ ਚਕੋਰਿਆ, ਆਕਾਸ਼ੇ ਫਰ ਫਰਿਆ। ਸੋਰਹ ਮਦੇ, ਸੋਰਹਾਂ ਸੋਲਾਂ, ਸੋਲਾਂ ਪੱਤੀਆਂ ਵਾਲਾ। ਜੋਗੀ ਲੋਕ ਉਹਨਾਂ ਦਾ ਇਹ ਵਿਚਾਰ ਹੈ ਕਿ ਜੋ ਸਰੀਰ ਦੇ ਚੱਕਰ ਹਨ, ਉਹਨਾਂ ਦੇ ਵਿੱਚ ਇੱਕ ਚੱਕਰ ਗਲੇ ਦੇ ਵਿੱਚ ਵੀ ਹੈ, ਜੋ ਕਿ ਸੋਲਾਂ ਪੱਤੀਆਂ ਵਾਲਾ ਹੈ। ਤੋ ਉਸ ਦ੍ਰਿਸ਼ਟਾਂਤ ਨੂੰ ਲੈ ਕੇ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਸੋਰਹ ਮਦੇ ਪਵਨ ਚਕੋਰਿਆ, ਅਰਥਾਤ ਉਸ ਪ੍ਰਭੂ ਦਾ ਨਾਮ ਇਸ ਗਲੇ ਦੇ ਵਿੱਚ ਸਵਾਸ ਸਵਾਸ ਜਪਣਾ। ਸੋਰਹ ਮਦੇ ਪਵਨ, ਪਵਨ ਸਵਾਸ ਚਕੋਰਿਆ, ਆਕਾਸ਼ੇ ਫਰ ਫਰਿਆ। ਜਿਸ ਤਰ੍ਹਾਂ ਪੰਛੀ ਜੋ ਹੈ ਆਕਾਸ਼ ਦੇ ਵਿੱਚ ਉੱਡਦਾ ਹੈ, ਫੜ ਫੜਾਉਂਦਾ ਹੈ, ਉਡਾਰੀਆਂ ਲਾਉਂਦਾ ਹੈ, ਫਿਰ ਜੋ ਗੁਰਮੁਖ ਹੈ ਜਦੋਂ ਸਵਾਸ ਸਵਾਸ ਉਸ waheguru ਦਾ ਨਾਮ ਜਪਦਾ ਹੈ, ਉਸ ਦੀ ਸੁਰਤ ਵੀ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਉਡਾਰੀ ਲਾਉਂਦੀ ਹੈ। ਜਿਸ ਤਰ੍ਹਾਂ ਪੰਛੀ ਹਵਾ ਦੇ ਵਿੱਚ ਫਰ ਫੜਾਉਂਦਾ ਹੈ, ਉਡਾਰੀਆਂ ਲਾਉਂਦਾ ਹੈ, ਇਸੇ ਤਰ੍ਹਾਂ ਉਹ ਗੁਰਮੁਖ ਜੋ ਸਵਾਸ ਸਵਾਸ ਉਸ waheguru ਦਾ simran ਕਰਦਾ ਹੈ, ਉਸ ਦੀ ਸੁਰਤ ਵੀ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਉਡਾਰੀਆਂ ਲਾਉਂਦੀ ਹੈ। ਸਹਿਜ ਤੋਂ ਸੁਨ ਇੱਕ ਬੇਰਵਾ ਉਪਜਿਆ, ਧਰਤੀ ਜਲ ਹਰ ਸ਼ੋਕਿਆ। ਸਹਿਜ ਸੁਨ ਗੁਰਮੁਖ ਦੇ ਅੰਦਰ ਜਦੋਂ ਸਵਾਸ ਸਵਾਸ ਉਸ waheguru ਦਾ ਨਾਮ ਜਪਦਾ ਹੈ, ਆਪਣੀ ਸੁਰਤ ਨੂੰ ਉਸ ਪਰਮਾਤਮਾ ਦੇ ਨਾਲ ਜੋੜਦਾ ਹੈ, ਫਿਰ ਉਸ ਦੇ ਅੰਦਰ ਸਹਿਜ ਆਤਮਿਕ ਅਡੋਲਤਾ ਆਉਂਦੀ ਹੈ। ਸੁਨ ਉਹ ਅਵਸਥਾ ਜਿਸ ਦੇ ਵਿੱਚ ਕੋਈ ਫੁਰਨੇ ਨਹੀਂ ਉੱਠਦੇ, ਕੋਈ ਸੰਕਲਪ ਨਹੀਂ ਉੱਠਦੇ, ਕੋਈ ਵਿਕਲਪ ਨਹੀਂ ਉੱਠਦੇ, ਆਸਾ ਮਨਸਾ ਜੋ ਆ ਖਤਮ ਹੋ ਜਾਂਦੀਆਂ ਹਨ। ਉਹ ਅਵਸਥਾ ਜਦੋਂ ਬਣ ਜਾਂਦੀ ਹੈ, ਸਹਿਜ ਸੁਨ ਇੱਕ ਬੇਰਵਾ, ਬੇਰਵਾ ਇੱਕ ਛੋਟਾ ਜਿਹਾ ਬੂਟਾ, ਕੋਮਲ ਜਿਹਾ ਬੂਟਾ, ਇੱਕ ਬੇਰਵਾ ਉਪਜਿਆ। ਫਿਰ ਮਾਨੋ ਜਿਸ ਦੇ ਅੰਦਰ ਸਹਿਜ ਅਵਸਥਾ ਪੈਦਾ ਹੋ ਗਈ, ਅਫੁਰ ਅਵਸਥਾ ਪੈਦਾ ਹੋ ਗਈ, ਉਸ ਦੇ ਅੰਦਰ ਇੱਕ ਕੋਮਲਤਾ ਭਰਿਆ ਇੱਕ ਛੋਟਾ ਜਿਹਾ ਬੂਟਾ ਉੱਗਦਾ ਹੈ, ਕੋਮਲਤਾ ਦਾ ਬੂਟਾ ਉੱਗਦਾ ਹੈ, ਕੋਮਲਤਾ ਪੈਦਾ ਹੁੰਦੀ ਹੈ। ਉਹ ਬੂਟਾ ਧਰਤੀ ਜਲ ਹਰ ਸੋਖਿਆ। ਜਿਸ ਤਰ੍ਹਾਂ ਕੋਈ ਬੂਟਾ ਉੱਗਿਆ ਹੋਵੇ ਤਾਂ ਉਹ ਧਰਤੀ ਦੇ ਵਿੱਚੋਂ ਪਾਣੀ ਨੂੰ ਸੋਖ ਲੈਂਦਾ ਹੈ, ਇਸੇ ਤਰ੍ਹਾਂ ਜੋ ਗੁਰਮੁਖ ਜੋ ਸਹਿਜ ਅਵਸਥਾ ਦੇ ਵਿੱਚ ਹੈ, ਜੋ ਆਤਮਿਕ ਅਡੋਲਤਾ ਜਿਸ ਨੂੰ ਮਿਲ ਗਈ ਹੈ, ਜੋ ਸੁਨ ਅਫੁਰ ਅਵਸਥਾ ਦੇ ਵਿੱਚ ਹੈ, ਉਸ ਦੇ ਅੰਦਰ ਵੀ ਫਿਰ ਇਹੋ ਜਿਹਾ ਇੱਕ ਕੋਮਲਤਾ ਦਾ ਬੂਟਾ ਉੱਗਦਾ ਹੈ, ਜਿਹੜਾ ਕਿ ਉਸ ਦੇ ਅੰਦਰੋਂ ਤ੍ਰਿਸ਼ਨਾ ਦਾ ਪਾਣੀ, ਤ੍ਰਿਸ਼ਨਾ ਦਾ ਜੋ ਜਲ ਹੈ, ਉਸ ਨੂੰ ਸੋਖ ਲੈਂਦਾ ਹੈ। ਉਸ ਦੇ ਅੰਦਰੋਂ ਤ੍ਰਿਸ਼ਨਾ ਮਿਟ ਜਾਂਦੀ ਹੈ, ਉਸ ਨੂੰ ਕੋਈ ਵੀ ਤ੍ਰਿਸ਼ਨਾ ਫਿਰ ਨਹੀਂ ਰਹਿੰਦੀ। ਕਹਿ ਕਬੀਰ ਹਉ ਤਾਂ ਕਾ ਸੇਵਕ, ਜਿਨ ਇਹ ਬਿਰਵਾ ਦੇਖਿਆ। ਕਬੀਰ ਜੀ ਕਹਿ ਰਹੇ ਹਨ, ਜਿਸ ਦੇ ਅੰਦਰ ਇਹ ਬਿਰਵਾ, ਇਹ ਜੋ ਛੋਟਾ ਜਿਹਾ ਕੋਮਲਤਾ ਦਾ ਬੂਟਾ ਉੱਗ ਗਿਆ ਹੈ, ਉੱਗਿਆ ਕਿਸ ਦੇ ਅੰਦਰ? ਜਿਸ ਦੇ ਅੰਦਰ ਆਤਮਿਕ ਅਡੋਲਤਾ ਆ ਗਈ, ਜੋ ਨਾਮ ਰਸ ਦੇ ਨਾਲ ਭਰ ਗਿਆ, ਉਸ ਦੇ ਅੰਦਰ ਇਹ ਫਿਰ ਇੱਕ ਛੋਟਾ ਜਿਹਾ ਜੋ ਬੂਟਾ ਉੱਗਦਾ ਹੈ। ਭਗਤ ਕਬੀਰ ਜੀ ਕਹਿੰਦੇ ਹਨ, ਫਿਰ ਮੈਂ ਉਸ ਦਾ ਸੇਵਕ ਹਾਂ, ਕਿਉਂਕਿ ਉਸ ਦੇ ਅੰਦਰ ਸਹਿਜ ਅਵਸਥਾ ਆ ਗਈ, ਉਸ ਦੇ ਅੰਦਰੋਂ ਫੁਰਨੇ ਖਤਮ ਹੋ ਗਏ, ਉਸ ਦੇ ਅੰਦਰੋਂ ਤ੍ਰਿਸ਼ਨਾ ਖਤਮ ਹੋ ਗਈ, ਉਹ ਨਾਮ ਰਸ ਦੇ ਨਾਲ ਭਰ ਗਿਆ, ਉਹ simran ਦੇ ਨਾਲ ਜੁੜ ਕੇ ਉਸ ਪ੍ਰਭੂ ਦੀ ਮਿਲਾਪ ਅਵਸਥਾ ਨੂੰ ਉਸਨੇ ਸਮਝ ਲਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।